ਸਤਿ ਸ਼੍ਰੀ ਅਕਾਲ ਜੀ ਸਭ ਨੂੰ ਜੀ ਆਇਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਸਰਕਾਰ ਵੱਲੋਂ ਆ ਯੁੱਧ ਨਸ਼ਾ ਵਿਰੁੱਧ ਜੜਾ ਹੈਗਾ ਇਹ ਮੁਹਿੰਮ ਚੇੜੀ ਹੋਈ ਹੈ ਤੇ ਇਸ ਯੁੱਧ ਦੇ ਵੱਖ-ਵੱਖ ਜੁੜੇ ਹੈਗੇ ਪਹਿਲੂ ਹੈਗੇ ਆ ਉਹਦੇ ਵਿੱਚੋਂ ਜਿੱਥੇ ਆਪਾਂ ਰੈਗੂਲੇਸ਼ਨ ਦੀ ਗੱਲ ਕਰਦੇ ਆ ਇਨਫੋਰਸਮੈਂਟ ਦੀ ਗੱਲ ਕਰਦੇ ਆ ਉਹ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਉਹ ਕਾਰਵਾਈ ਕਰ ਰਹੀ ਹੈ ਪਰ ਨਾਲ ਹੀ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ એનર્ਜੀ ਹੈ ਉਹਨੂੰ ਆਪਾਂ ਕਿਵੇਂ ਪ੍ਰੋਪਰ ਤਰੀਕੇ ਨਾਲ ਚੈਨਲਾਈਜ਼ ਕਰ ਸਕਦੇ ਹਾਂ ਤੇ ਇਹਦੇ ਵਾਸਤੇ ਜਿਹੜੇ ਆਪਣੇ ਸੀਐਮ ਸਾਹਿਬ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਾਂ ਦੋ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਹੈ ਇੱਕ ਤਾਂ تعلیم ਦੇ ਜਿੱਥੇ ਕਿ ਬਹੁਤ ਸਾਰੇ ਆਪਣੇ ਬੱਚੇ ਜਿਹੜੇ ਹੈਗੇ ਆ ਕੰਪੀਟੀਟਿਵ ਇਗਜ਼ਾਮਸ ਦੇ ਵਾਸਤੇ ਤਿਆਰੀ ਕਰ ਸਕਦੇ ਹੈ ਜਾਂ ਫਿਰ ਹੋਰ ਜਿਸ ਤਰੀਕੇ ਦੇ ਬਾਕੀ ਵੀ ਲੋਕਲ ਲੈਵਲ ਤੇ ਸਕਿਲਿੰਗ ਤੇ ਜਿਹੜਾ ਹੈਗਾ ਉਹਦੇ ਤੇ ਫੋਕਸ ਕਰ ਰਹੇ ਆ ਤੇ ਉਹਦੇ ਵਾਸਤੇ ਵੀ ਆਪਾਂ ਲਗਭਗ 40 ਦੇ ਕਰੀਬ ਜਿਹੜੇ ਪਿੰਡੋ ਲਾਇਬ੍ਰੇਰੀਆਂ ਨੇ ਉਹ ਲਗਭਗ ਤਿਆਰ ਨੇ ਤੇ ਉਹਨਾਂ ਦੇ ਵੀ ਆਪਾਂ ਮੈਨੂੰ ਲੱਗਦਾ 10-15 ਦਿਨਾਂ ਵਿੱਚ ਉਹਨਾਂ ਦੀ ਇਨੋਗ੍ਰੇਸ਼ਨ ਜਿਹੜੀ ਹੈਗੀ ਆ ਉਹ ਕਰਾ ਦਾਂਗੇ ਤੇ ਇਹਦੇ ਨਾਲ ਨਾਲ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਇਹ ਵੀ ਹੈਗੇ ਕਿ ਹਰ ਇੱਕ ਪਿੰਡ ਵਿੱਚ ਜੜਾ ਕਟੋਕ ਟਿਕ ਖੇਡ ਦਾ ਮੈਦਾਨ ਹੋਣਾ ਚਾਹੀਦਾ ਤੇ ਆਪਾਂ ਜਿਹੜੇ ਪਿੰਡ ਵਿੱਚ ਬੱਚੇ ਨੇ ਉਹਨਾਂ ਨੂੰ ਵਕ ਵਕ ਖੇਡਾਂ ਦੇ ਜਨਾਦੀ ਉਹਨਾਂ ਦੀ ਰੁਚੀ ਹੋਏ ਉਹਦੇ ਹਿਸਾਬ ਨਾਲ ਉਹਨਾਂ ਨੂੰ ਖੇਡਾਂ ਦਾ ਸਮਾਨ ਦੀ ਉਹਿਆ ਕਰਾਈਏ ਤੇ ਆਪਾਂ ਬਠਿੰਡਾ ਵਿੱਚ ਯੂਥ ਕਨੈਕਟ ਪ੍ਰੋਗਰਾਮ ਵੀ ਸ਼ੁਰੂ ਕਰ ਰਹੇ ਹਾਂ ਜਿਹਦੇ ਵਿੱਚ ਲਗਭਗ 8 ਜਿਹੜੇ ਡਿਸਟ੍ਰਿਕਟ ਲੈਵਲ ਤੇ ਐਸ ਡੀ ਐਮ ਲੈਵਲ ਦੀ ਟੀਮਸ ਜਿਹੜੀ ਹੈ ਕੀ ਆ ਉਹ ਆਪਾਂ ਬਣਾ ਰਹੇ ਹਾਂ ਜਿਹਦੇ ਪਿੰਡ ਵੀ ਜਾ ਕੇ ਉੱਥੇ ਜਿਹੜੇ ਯੂਥ ਹੈ ਉਹਨਾਂ ਦੇ ਨਾਲ ਗੱਲਬਾਤ ਕਰੇਗਾ ਉਹਨਾਂ ਦੇ ਜਿਹੜੇ ਸੁਝਾਅ ਹੈ ਉਹ ਲਵੇਗਾ ਤੇ ਉਹਨਾਂ ਦੀ ਜਿਹੜੀ ਔਕੜਾ ਨੇ ਉਹਨਾਂ ਨੂੰ ਜਿਹੜੀ ਇਸ ਤਰੀਕੇ ਦੀ ਫੈਸਿਲਿਟੇਸ਼ਨ ਦੀ ਲੋੜ ਆ ਗਈ ਆ ਉਹ ਵੀ ਆਪਾਂ ਆਪਣੀ ਤਰਫੋਂ ਉਹਨਾਂ ਨੂੰ ਫੈਸਿਲਿਟੇਟ ਕਰਾਂਗੇ ਤੇ ਇਸੇ ਕੜੀ ਦੇ ਤਹਿਤ ਅੱਜ ਆਪਾਂ ਜਿਹੜਾ ਆਪਣਾ ਬਠਿੰਡਾ ਰੂਰਲ ਵਾਲਾ ਬਲਾਕ ਹੈ ਉਹਦੀ ਬੱਤੀ ਪੰਚਾਇਤਾਂ ਦੇ ਵਾਸਤੇ ਉਹਨਾਂ ਨੂੰ ਅੱਜ ਸਪੋਰਟਸ ਕਿਟਸ ਜਿਹੜੀ ਆ ਗਈ ਹੈ ਉਹ ਆਪਾਂ ਪ੍ਰੋਵਾਈਡ ਕਰਾ ਰਹੇ ਆ ਕਿ ਕ੍ਰਿਕਟ ਕਿਟਸ ਨੇ ਇਸ ਤੋਂ ਇਲਾਵਾ ਸਾਡੇ ਕੋਲ ਵਾਲੀਬਾਲ ਦੀ ਵੀ ਕਿਟਸ ਨੇ ਉਹ ਸੈਪਰੇਟੇ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਅੱਜ ਆਪਾਂ ਕ੍ਰਿਕਟ ਕਿਟਸ ਦੇ ਤੇ 6 ਪਿੰਡਾਂ ਵਿੱਚ ਜਿੱਥੇ ਕਿ ਓਪਨ ਜਿਮਸ ਨਹੀਂ ਸੀਗੇ ਜਨਦੀ ਡਿਮਾਂਡ ਸੀਗੀ ਤਾਂ ਉਹਨਾਂ ਨੂੰ 6 ਓਪਨ ਜਿੰਸ ਜਿਹੜਾ ਉਹ ਵੀ ਅੱਜ ਆਪ ਆਇਆ ਨੋ ਫਿਕਸ ਕਰਵਾ ਕੇ ਉਥੇ ਦੇ ਦਵਾਂਗੇ ਸਾਡੀ ਸਾਰਿਆਂ ਨੂੰ ਸਾਰੇ ਪੰਚਾਇਤ ਪੰਚਾਇਤ ਦੇ ਸਰਪੰਚ ਸਾਹਿਬਾਨ ਆਏ ਨੇ ਇਹਨਾਂ ਨੂੰ ਬੇਨਤੀ ਇਹ ਹੈ ਕਿ ਇਹ ਸਰਕਾਰ ਵੀ ਇਸ ਮਹਿੰਮ ਨੂੰ ਕਾਮਯਾਬ ਕਰਨ ਦੇ ਵਾਸਤੇ ਪੂਰੀ ਤਰੀਕੇ ਨਾਲ ਜ਼ੋਰ ਲਾਣ ਤੇ ਜੇ ਕਿਤੇ ਇਹਨਾਂ ਨੂੰ ਕੋਈ ਇਸ ਤਰੀਕੇ ਦਾ ਵਿਅਕਤੀ ਮਿਲਦਾ ਹੈ ਜਿਹੜਾ ਇਹਨਾਂ ਦੇ ਪਿੰਡਾਂ ਵਿੱਚ ਕੋਈ ਆ ਇਸਤਰੀ ਗਲਤ ਚੀਜ਼ ਗਲੋ ਗਲਤ ਵਸਤੂ ਜਿਹੜਾਗਾ ਉਹ ਵੇਚਦਾ ਹੈ ਤਾਂ ਮੈਂ ਬੇਨਤੀ ਕਰਾਂਗਾ ਕਿ ਉਹਦੀ ਇਨਫੋਰਮੇਸ਼ਨ ਜਿਹੜਾ ਪੰਜਾਬ ਸਰਕਾਰ ਦਾ ਨੰਬਰ ਇੱਥੇ ਡਿਸਟ੍ਰਿਕਟ ਦਾ ਨੰਬਰ ਹੈ ਉਹਦੇ ਤੇ ਤੁਸੀਂ ਦਿਓ ਤੇ ਤੁਹਾਡਾ ਨਾਂ ਵੀ ਜਿਹੜਾ ਹੈਗਾ ਖੁਪਿਆ ਰੱਖਿਆ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ ਤੇ ਨਾਲ ਹੀ ਆਪਣੇ ਬੱਚਿਆਂ ਆਪਣੇ ਜਿਹੜੇ ਆਪਣੀ ਯੂਥ ਹੈਗੀ ਆ ਪਿੰਡਾਂ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰੋ ਜੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਭਾਵੇਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਭਾਵੇਂ ਲਾਇਬ੍ਰੇਰੀ ਦੀ ਸਮਾਨ ਦੀ ਲੋੜ ਹੈ ਭਾਵੇਂ ਜਿਮ ਦੀ ਲੋੜ ਹੈ ਕਿ ਆ ਭਾਵੇਂ ਸਾਨੂੰ ਸਪੋਰਟਸ ਇਕਵਿਪਮੈਂਟਸ ਦੀ ਲੋੜ ਹੈ ਕਿ ਆ ਉਹ ਪ੍ਰਸ਼ਾਸਨ ਉਹਨਾਂ ਨੂੰ ਪ੍ਰੋਵਾਈਡ ਕਰਾਊਗੀ ਤੇ ਆਪਣੇ ਮਨਸ਼ਾ ਇਹ ਹੈ ਕਿ ਇੱਕ ਯੂਥ ਜਿਹੜਾ ਹੈਗਾ ਜਿਹੜਾ ਕਿ ਬਿਲਕੁਲ ਕਾਫੀ ਸਾਰੇ ਆਪਣੇ ਬੱਚੇ ਜਿਹੜੇ ਹੈਗੇ ਨਸ਼ੇ ਦੀ ਦਲਦਲ ਵਿੱਚ ਨੇ ਉਹਨਾਂ ਨੂੰ ਆਪਾਂ ਜਿੱਥੇ ਆਪਾਂ ਉਹਨਾਂ ਨੂੰ ਕੁਝ ਨੂੰ ਬਾਹਰ ਕੱਢ ਸਕਦੇ ਤੇ ਬਾਕੀ ਵਾਲਿਆਂ ਨੂੰ ਰੋਕਣਾ ਹੈ ਤੇ ਨਾਲੀ ਉਹਨਾਂ ਦੀ એનર્ਜੀ ਜਿਹੜੀ ਹੈ ਕੀ ਹੈ ਉਹਨਾਂ ਦੀ ਜਿਹੜੀ ਊਰਜਾ ਹੈ ਉਹਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਹੈ ਚੈਨਲਾਈਜ਼ ਕਰਨਾ ਹੈ ਤੇ ਮੈਂ ਪੱਲਾ ਸਾਹਿਬ ਮੇਰੇ ਨਾਲ ਨੇ ਇਹ ਬਠਿੰਡਾ ਰੂਰਲ ਅਦਾ ਏਰੀਆ ਵੀ ਦੇਖ ਲਿਆ ਤੇ ਨਾਲ ਚੇਅਰਮੈਨ ਇੰਪਰੂਵਮੈਂਟ ٹرسٹ ਨੇ ਵੀ ਨੇ ਤੇ ਇਹਨਾਂ ਦੇ ਨਾਲ ਅੱਜ ਇਹ ਸਾਰੇ ਸਰਪੰਚ ਸਾਹਿਬਾਨ ਦਾ ਇਹ ਪ੍ਰੋਗਰਾਮ ਲਈ ਕੀ ਹੈ ਤੇ ਮੈਂ ਉਮੀਦ ਕਰਾਂਗਾ ਇਸ ਤੋਂ ਬਾਅਦ ਆਪਾਂ ਜਿਹੜਾ ਸੰਗਤ ਏਰੀਆ ਹੈ ਉਹਦਾ ਵੀ ਸ਼ੁਰੂ ਕਰਾਂਗੇ ਆ ਹਿਸਤਾ ਹਿਸਤਾ ਸਾਰੇ ਜਿਹੜੇ ਪਿੰਡ ਹੈ ਉਹਨਾਂ ਨੂੰ ਇਸੇ ਤਰੀਕੇ ਨਾਲ ਆਪਾਂ ਕਵਰ ਕਰਾਂਗੇ ਥੈਂਕ ਯੂ ਡੀਸੀ ਮੈਡਮ ਵੀਡੀਓ ਸਾਹਿਬ ਸਾਡੇ ਬਲਾਕ ਮਟਨਾ ਦੇ ਵੱਖ-ਵੱਖ ਪਿੰਨਾਂ ਤੋਂ ਸਤਿਕਾਰਯੋਗ ਸਪੰਸਰਾਂ ਦਾ ਨਾਮ ਸੋ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਯੋਧ ਨਸ਼ਾ ਵਿਰੋਧ ਨੂੰ ਹਿੰਮੇਚੜੀ ਗਈ ਹੈ ਸੋ ਅਸੀਂ ਇਹ ਨਹੀਂ ਵੀ ਕੱਲਾ ਕਾਗਜ਼ਾਂ 'ਤੇ ਯੋਧ ਨਸ਼ਾ ਵਿਰੋਧ ਕਹਿਤਾ ਤੇ ਜਿਹਨੇ ਸਿਆਣੇ ਕਹਿੰਦੇ ਆ ਰੋਟੀ ਰੋਟੀ ਖਾਣ ਨਾਲ ਢੱਟ ਨਹੀਂ ਭਰਦਾ ਜੇ ਅਸੀਂ ਮਹਿਮਤ ਚਲਾਈ ਹੈ ਯੋਧ ਵਿੱਢਿਆ ਤਾਂ ਉਸ ਦੇ ਲਈ ਅਸੀਂ ਖੇਡ ਕਿਟਾਂ ਓਪਨ ਜਿੰਮਾਂ ਨਾਟਕਾਂ ਦਾ ਆਯੋਜਨ ਜਿਵੇਂ ਚੜਾਓ ਕੇਂਦਰ ਸਮੁੱਚਾ ਸਾਡਾ ਪੁਲਿਸ ਪ੍ਰਸ਼ਾਸਨ ਸਮੁੱਚਾ ਸਾਡਾ ਡੀਐਸਓ ਆਫਿਸ ਮੁੱਚੀ ਟੀਮ ਅਸੀਂ ਗਰਾਊਂਡ ਦੇ ਵਿੱਚ ਆ ਕਿਉਂਕਿ ਜਿਹੜਾ ਜੁੱਧ ਹੁੰਦਾ ਜੁੱਧ ਦਾ ਮਤਲਬ ਜਦ ਜਿੱਤ ਹੁੰਦੀ ਹੈ ਜਾਂ ਹਾਰ ਹੁੰਦੀ ਹੈ ਅਸੀਂ ਇਸ ਜੁੱਧ ਨੂੰ ਜਿੱਤ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕਿਉਂਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ ਅਸੀਂ ਸਾਡੇ ਸਮਾਜ ਨੂੰ ਪਿਆਰ ਕਰਦੇ ਆ ਅਸੀਂ ਸਾਡੇ ਦੇਸ਼ ਨੂੰ ਪਿਆਰ ਕਰਦੇ ਆ ਮੁੱਖ ਮੰਤਰੀ ਸਾਹਿਬ ਦਿਲ ਦੇ ਵਿੱਚ ਪੰਜਾਬ ਧੜਕਦਾ ਔਰ ਜਿਹੜੇ ਨਸ਼ੇ ਤਸਕਰ ਨੇ ਉਹ ਸਮਾਜ ਵਿਰੋਧੀ ਨੇ ਉਹ ਦੇਸ਼ ਵਿਰੋਧੀ ਨੇ ਉਹ ਪੰਜਾਬ ਵਿਰੋਧੀ ਨੇ ਤੇ ਅਸੀਂ ਇਹਨਾਂ ਸਾਰੇ ਸਾਧਨਾਂ ਦੇ ਨਾਲ ਉਹਨਾਂ ਅੰਸਰਾਂ ਨੂੰ ਹਰਾਉਣਾ ਹੈ ਔਰ ਬੁਰੀ ਤਰ੍ਹਾਂ ਹਰਾਉਣਾ ਹੈ ਤਾਂ ਜੋ ਮੁੜ ਕੇ ਉਹ ਸਾਡੇ ਸੂਬੇ ਦੇ ਵਿੱਚ ਸਿਰ ਨਾ ਚੱਕ ਸਕਣ ਸੋ ਸਾਡੀ ਸਮੁੱਚੀ ਟੀਮ ਹੈ ਅਸੀਂ ਇਸ ਸੰਬੰਧ ਵਿੱਚ ਇੱਕ ਆਓ ਕੋਸ਼ਿਸ਼ ਕਰੀਏ ਨਾਟਕ ਵੀ ਤਿਆਰ ਕੀਤਾ ਚੰਦਰ ਸ਼ੇਖਰ ਜੀ ਵੱਲੋਂ ਲਿਖਿਆ ਵਾ ਕੀਰਤੀ ਕਰਪਾਲ ਜੀ ਨੇ ਉਸ ਦਾ ਨਿਰਦੇਸ਼ਨ ਕੀਤਾ ਜੀ ਸਾਹਿਬ ਤੁਹਾਨੂੰ ਸਾਰੇ ਸਰਪੰਚਾਂ ਨੂੰ ਸੱਦਾ ਵੀ ਦਵਾਂਗੇ ਬੁੱਧਵਾਰ ਨੂੰ ਆਪਣੇ ਆਡੀਟੋਰੀਅਮ ਦੇ ਵਿੱਚ ਉਹ ਨਾਟਕ ਸਾਰੇ ਜਿਹੜੇ ਦੇ ਸਰਪੰਚ ਸਾਹਿਬਾਨ ਨੂੰ ਦਿਖਾਇਆ ਜਾਊਗਾ ਬਹੁਤ ਵਧੀਆ ਨਾਟਕ ਹੈ ਅਸੀਂ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਹੇ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾ ਜਾਵੇ ਸਾਡੇ ਬੱਚਿਆਂ ਨੂੰ ਖੇਡ ਗਰਾਊਂਡਾਂ ਦੇ ਨਾਲ ਜੋੜਾ ਜਾਵੇ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿੰਮਾ ਵੀ ਦੇਣਿਆ ਨੇ ਖੇਡ ਕਿੱਟਾਂ ਵੀ ਦੇਣਿਆ ਨੇ ਵਾਲੀਬਾਲ ਸਪੋਰਟਸ ਕਿੱਟਾਂ ਵੀ ਦੇਣਿਆ ਨੇ ਔਰ ਪਿੰਡਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਨਸ਼ਿਆਂ ਵਰਗੀਆਂ అలਮਤਾਂ ਤੋਂ ਤੋੜ ਕੇ ਖੇਡਾਂ ਵਾਲੇ ਪਾਸੇ ਗਰਾਊਂਡਾਂ ਵਾਲੇ ਪਾਸੇ ਲੈ ਕੇ ਆਉਣਾ ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰੇ ਸਰਪੰਚ ਸਾਹਿਬਾਨ ਸਤਕਾਰ ਦੇ ਭਾਤਰ ਨੇ ਸਾਰੇ ਸਰਪੰਚਾਂ ਦੀ ਸੋਚ ਵਲੀ ਹੈ ਇਹ ਜਿਹੜਾ ਯੁੱਧ ਹੈ ਉਸ ਨੂੰ ਇਕੱਲੇ ਮੁੱਖ ਮੰਤਰੀ ਸਾਹਿਬ ਨਹੀਂ ਜਿੱਤ ਸਕਦੇ ਉਸ ਯੁੱਧ ਨੂੰ ਜਿੱਤਣ ਦੇ ਲਈ ਪਿੰਡਾਂ ਦੀਆਂ ਪੰਚੇਤਾਂ ਦਾ ਪਿੰਡਾਂ ਦੇ ਸਰਪੰਚਾਂ ਦਾ ਪਿੰਡਾਂ ਦੇ ਨੰਬਰਦਾਰਾਂ ਦਾ ਪਿੰਡਾਂ ਦੇ ਆਮ ਲੋਕਾਂ ਦਾ ਮਦਦ ਹੀ ਤੁਹਾਂਗਾ ਕਿ ਹੋਰ ਨਾ ਪਾਰਟੀਆਂ ਦੇ ਜਿਹੜੇ ਆਗੂ ਸਹਿਬਾਨ ਹੈ ਸਿਆਣੇ ਸੋਚ ਰੱਖਦੇ ਆ ਉੱਚੀ ਸੋਚ ਰੱਖਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਮੁਹਿੰਮ ਦੇ ਵਿੱਚ ਚੰਗਾ ਹੋਇਏ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਗਿਆ ਸੋ ਬੜੀ ਖੁਸ਼ੀ ਹੈ ਮਾਣ ਮਹਿਸੂਸ ਕਰ ਰਹੇ ਆਂ ਕਿ ਵਿਧਾਨ ਸਭਾ ਹਲਕਾ ਬਟੰਡਾ ਦੇ ਹਾਜ਼ਰੀ ਪਹਿਲਾ ਹਲਕਾ ਪੰਜਾਬ ਦਾ ਜਿਸ ਦੇ ਸਾਰੇ ਪਿੰਡਾਂ ਦੇ ਵਿੱਚ 64 57 ਪੰਚੇਤਾ ਨੂੰ ਅਸੀਂ ਸਪੋਰਟਸ ਸਪੋਰਟਸ ਕਿੱਟਾਂ ਅਸੀਂ ਮਹਿੰਜਾ ਕਰਾਉਣੀਆਂ ਆਈਆਂ ਔਰ ਪਹਿਲਾ ਪਹਿਲੇ ਪੜਾ ਦੇ ਵਿੱਚ ਮੱਤੀ ਨੇ ਔਰ ਕੱਲੂ ਜਾਂ ਪਰਸੋ ਸੰਗਤ ਬਲਾਗਤ ਦੇਣੀਆਂ ਨੇ 12 ਸਾਡੀਆਂ ਓਪਨ ਜੰਮਾ ਉਹ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਦੇ ਨਾਲ ਹੀ ਸਾਡੇ ਜਿਹੜੇ ਨੌਜਵਾਨ ਹੈ ਖੇਡ ਕਲੱਬ ਹੈ ਜਿਹੜੇ ਬੱਚੇ ਸਾਡੇ ਗਰਾਊਂਡਾਂ ਦੇ ਵਿੱਚ ਖੇਡਦੇ ਪਿੰਡਾਂ ਦੇ ਉਨਾ ਵਿਜਟ ਜਾ ਕੇ ਅਸੀਂ ਹੌਸਲਾ ਬਜਾਈ ਕਰਨੀ ਹੈ ਔਰ ਡੀਸੀ ਸਾਹਿਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਮਿਹਨਤੀ ਨੇ ਬਹੁਤ ਉਦਮੀ ਨੇ ਸਾਰਿਆਂ ਦੇ ਲਈ ਇਹਨਾਂ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਨੇ ਔਰ ਜੋ ਵੀ ਸਾਡੇ ਪਿੰਡਾਂ ਦੇ ਬੱਚਿਆਂ ਨੂੰ ਨੌਜਵਾਨਾਂ ਨੂੰ ਖੇਡਾਂ ਦੇ ਸਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਮਹਿਸੂਸ ਕਰਦੇ ਆ ਜਦੋਂ ਮਰਜੀ ਸਾਡੇ ਕੋਲ ਆਉਣ ਅਸੀਂ ਉਹਨਾਂ ਦੀ ਹਰ ਸੰਭ 可能 ਮਦਦ ਕਰਨ ਦੇ ਲਈ ਤਿਆਰ ਬਤਿਆਰ ਆ ਮੈਂ ਤੁਹਾਨੂੰ ਅੱਜ ਇਹੀ ਬੇਨਤੀ ਕਰਨਾ ਸਾਰੇ ਸਰਪੰਚ ਸਾਹਿਬਾਂ ਨੂੰ ਕਿ ਆਪਾਂ ਜੋ ਨਸ਼ਾ ਪ੍ਰੋਤ ਮਹਿਮਦਾ ਪਾਰਟੀ ਪਾਜੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਸੁਨਹਿਰੇ ਪੇਖਣ ਦੇਖ ਦੋਏ ਇਸ ਦਿਨ ਸਾਡੇ ਅੱਗੇ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਅੱਗੇ ਵਧਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ